ਤੇ ਮੈਂ ਕਮਲ ਨੂੰ ਲੈ ਕੇ ਜਾਣੀ ਹੈਗੀ 16 Crore ਦਾ ਕ੍ਰੈਡਿਟ ਕਾਰਡ ਸਵਾਈਪ ਕਰਵਾਉਣ। ਆਜੋ।
ਵੀ ਮੇਰੀ ਕੀ ਗਲਤੀ ਹੈ, ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀ ਮੇਰੀ ਕੀ ਗਲਤੀ ਹੈ ਤੇ ਮੇਰੀ ਆਵਾਜ਼ ਇਦਾਂ ਦੀ ਆ। ਮੈਂ ਉਹਨੂੰ ਐ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੀ ਆ, ਠੀਕ ਹੈ।
ਤੇਰੀ ਕਾਪੀ ਤੇ ਕੋਈ ਕੱਟਾ ਵੱਛਾ ਹੀ ਕਰੇਗਾ, ਕਿਉਂਕਿ ਸਾਡੇ ਵੱਸ ਦੀ ਤੇ ਗੱਲ ਹੀ ਨਹੀਂ ਗੀ।
ਆਉਂਦੀ ਆ। ਦੇਖ Sonu Kaur, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਨਾ ਤੈਨੂੰ ਕਿਰਨ ਨੇ ਕਦੇ ਮਾੜਾ ਕਿਹਾ, ਨਾ ਕਦੇ ਚੰਗਾ ਕਿਹਾ, ਤੇ ਅਸੀਂ ਵੀ
ਯਿਸੂ ਦੇ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ। ਯਿਸੂ
ਭੈਣ ਕੇ ਬੁੱਢੀ ਦੱਸਦੀ ਤੇ ਏਦਾਂ ਹੀ ਜਿੱਦਾਂ ਜੱਸੂ ਦੇ ਕੋਲ ਹੀ ਖਲੋਤੀ ਹੋਏ।
ਯਿਸੂ ਦੇ 41 ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ ਖੋਲ੍ਹਿਆ।
ਅੱਛਾ ਸੱਚੀ? ਓ ਬੁੱਢੀਏ, ਤੈਨੂੰ ਇੱਕ ਕੋੜਾ ਲੱਗ ਗਿਆ, ਤੂੰ ਤੇ ਭੈਣ ਚੋ ਟੱਟੀ ਪਿਸ਼ਾਬ ਵਿੱਚ ਹੀ ਕਰਦੀ ਫਿਰੇਂਗੀ। ਓ ਜਾ ਬੁੱਢੀਏ, ਬੁੱਢੇ ਕੋਲ ਸਰਵਿਸ ਸੁਰਵਿਸ ਕਰਾ, ਕਿਥੇ ਭੈਣ ਚੋ ਕਿਹੜੇ ਚੱਕਰਾਂ 'ਚ ਪਈ ਐ। ਚਲੋ ਵੀਡੀਓ ਨੂੰ ਸਟਾਰਟ ਕਰਨੇ ਆ ਆਪਾਂ ਵੀ। ਆਪਣੇ ਕੁੱਤੇ ਖਾਣੀ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਹ ਕਹਿੰਦੇ ਕੁੜੀ ਖਾ ਗਈ 35 ਲੱਖ, ਰਹੇ ਨਾ ਆਉਂਦਾ ਕੱਖ।
बात तो सही है।
ਤੇ ਮੈਂ ਕਮਲ ਨੂੰ ਲੈ ਕੇ ਜਾਣੀ ਹੈਗੀ 16 Crore ਦਾ ਕ੍ਰੈਡਿਟ ਕਾਰਡ ਸਵਾਈਪ ਕਰਵਾਉਣ। ਆਜੋ।
ਉਹ ਆਕਾਸ਼ ਭਾਊ ਕੰਜਰਾ, ਤੇਰੇ ਨਾਲ ਬਹੁਤ ਹੀ ਵੱਡਾ ਧੋਖਾ ਹੋ ਚੁੱਕਿਆ। ਤੂੰ ਭੈਣ ਚੋਦ 35 Crore ਤੇ ਨਹੀਂ ਦੇਤਾ ਉਸ ਨੂੰ, ਕਹਿੰਦੇ ਚੋਂ ਭੈਣ ਚੋ ਇੱਕ ਬੰਗਲਾ ਵੀ ਲੈਣ ਨੂੰ ਫਿਰਦੀ ਆ ਉਹ।
ये झूठ है, झूठ है, झूठ है।
ਚਲੋ ਮੰਨਿਆ 35 ਲੱਖ ਲਿਆ ਸੀ ਭੈਣ ਚੋ, ਇਹ ਤੇ 16 Crore ਦੇ ਬੰਗਲੇ ਲੈਣ ਨੂੰ ਫਿਰਦੀ ਐ। ਲੱਗਦਾ ਰਾਤ ਦਿਨੇ ਰਾਤ ਸਰਵਿਸ ਚੱਲਣ ਲੱਗੀ ਐ ਇਸ ਕੁੜੀ ਦੀ।
बात तो सही है।
ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਹਨਾਂ ਦੋ ਚਵਲਾਂ ਦੇ ਬਾਰੇ, ਇਹਨਾਂ ਦੀ ਬੋਂਡ ਕੁੱਟਨੇ ਆ। ਆਓ ਕਾਲਾ ਤੇਲ ਲਾਓ ਪਹਿਲਾਂ ਤੇ।
ਜਿੱਦਾਂ ਦੀ ਮਰਜ਼ੀ ਆ ਹਨਾ, ਇਹ ਤਾਂ ਚਲੋ ਰੱਬ ਦੀ ਦੇਣ ਆ, ਠੀਕ ਹੈ। ਮੈਂ ਜਿਵੇਂ ਮਰਜ਼ੀ ਬੋਲਦੀ ਆ, ਜਿਵੇਂ ਮੇਰਾ ਰੰਗ ਰੂਪ ਆ ਹਨਾ।
ਉਹ ਭੈਣ ਚੋਦ ਰੰਗ ਰੂਪ ਦਾ ਤੇ ਚੱਲ ਹੀ ਜਾਣਾ ਸੀ, ਪਰ ਕੰਡਾ ਫਸਿਆ ਆਵਾਜ਼ ਤੇ। Sonu Kaur, ਤੇਰਾ ਸੰਗ ਠੀਕ ਕਰਨਾ ਪਏਗਾ, ਸੰਗ ਦੇ ਵਿੱਚ ਕੁਝ ਫੇਰਨਾ ਪਏਗਾ, ਤਾਂ ਹੀ ਠੀਕ ਹੋਏਗਾ।
ਮੈਂ ਆਪਦੀਆਂ ਨਜ਼ਰਾਂ 'ਚ ਖੂਬਸੂਰਤ ਆ, ਮੇਰੇ ਘਰ ਵਾਲੇ ਦੀਆਂ ਨਜ਼ਰਾਂ 'ਚ ਖੂਬਸੂਰਤ ਆ, ਮੈਂ ਘਰਦਿਆਂ ਦੀ ਨਜ਼ਰਾਂ 'ਚ, ਠੀਕ ਹੈ। ਬਾਕੀ
ਨਹੀਂ, ਮੇਕਅਪ ਰਾਤ ਨੂੰ ਕੱਸੇ ਮਰਾਨ ਵਾਸਤੇ ਕਰਾਇਆ ਜਾਂਦਾ ਹੈ। ਉਹ ਜਿਹੜੇ ਭੈਣ ਚੋ 70 70 ਤਰੀਕੇ ਦਾ ਰੰਗ ਫੇਰਿਆ ਜਾਂਦਾ ਹੈ, ਉਸ ਦਾ ਕੀ ਹੋਏਗਾ?
मुझे क्रेडिट नहीं चाहिए।
ਉਹ ਕ੍ਰੈਡਿਟ ਤੇ ਇਹਨਾਂ ਫੁੱਦੂਆਂ ਦਾ ਬਣਦਾ ਹੈ, ਕਿਉਂਕਿ 70 70 ਫੇਸ ਪਾਊਡਰ ਲਾ ਕੇ ਵੀ ਇਸ ਦਾ ਚਿਹਰਾ ਬਾਵਲੀ ਕੁੱਤੀ ਵਾਂਗੂ ਕਰ ਦਿੱਤਾ ਜਾਂਦਾ ਹੈ।
ਕਰਦੇ ਆ ਹਨਾ, ਮੇਰੇ ਆਵਾਜ਼ ਤੋਂ ਕਾਪੀ ਕਰਕੇ ਚੱਲ ਮੇਰਾ ਮਜ਼ਾਕ ਉਡਾਉਂਦੇ ਆ ਹਨਾ ਵੀ।
ਉਹ ਯਾਰ, ਇੰਨੀ ਵੱਡੀ ਸੈਲੀਬ੍ਰਿਟੀ ਨੂੰ ਕਾਪੀ ਨਾ ਕਰਿਆ ਕਰੋ। ਜੇਕਰ ਤੁਸੀਂ ਇਸ ਦੀ ਆਵਾਜ਼ ਨੂੰ ਕਾਪੀ ਵੀ ਕਰਨਾ ਹੈ, ਫਿਰ ਕਰੋ ਅਲਾਰਮ ਦੇ। ਅਲਾਰਮ ਦੇ ਇਸ ਦੀ ਆਵਾਜ਼ ਬਿਲਕੁਲ ਫਿੱਟ ਬੈਠੇਗੀ।
ਮਜ਼ਾਕ ਨਾ ਉਡਾਓ, ਠੀਕ ਹੈ। ਇਹ ਤਾਂ ਰੱਬ ਦੀ ਦਿੱਤੀ ਚੀਜ਼ ਆ, ਜਿਹੜੀ ਰੱਬ ਦੀ ਦਿੱਤੀ ਚੀਜ਼ ਆ ਉਹਦਾ ਆਪਾਂ ਮੰਨਣੀ।
ਚੱਲ ਮੰਨਿਆ ਕੱਲੋ ਰੱਬ ਦੀ ਦਿੱਤੀ ਚੀਜ਼ ਹੈ, ਪਰ ਇਸ ਦਾ ਗਲਤ ਪ੍ਰਯੋਗ ਕਿਉਂ ਕੀਤਾ ਜਾਂਦਾ ਹੈ, ਉਹ ਵੀ YouTube ਦੇ ਉੱਤੇ?
तुम्हारे जैसे लोग इस देश के लिए श्राप है।
ਵੀ ਮੇਰੀ ਕੀ ਗਲਤੀ ਹੈ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਮੇਰੀ ਕੀ ਗਲਤੀ ਹੈ ਤੇ ਮੇਰੀ ਆਵਾਜ਼ ਇਦਾਂ ਦੀ ਆ।
ਮਿੱਤਰੋ, ਇਸ ਦੀ ਵੀਡੀਓ ਥੱਲੇ ਜਾ ਕੇ ਕਮੈਂਟ ਕਰੋ, ਤੇਰੀ ਵੀਡੀਓ ਵੇਖ ਵੇਖ ਕੇ ਸਾਡੇ ਅੱਕੇ ਪਏ ਆ ਤੇ ਬੁੰਡ ਮਾਰ ਮਾਰ ਕੇ ਥੱਕੇ ਪਏ ਆ।
बाहर निकल, मैं तुझे बताऊंगा, तू बाहर।
ਵੀ ਮੈਂ ਸੋਹਣੀ ਨਹੀਂ ਹੈਗੀ, ਫਿਰ ਮੈਂ ਕੀ ਕਰਾਂ ਹਨਾ।
ਬਾਕੀ
ਓ Sonu Kaur, ਬੀਜ ਗਲਤ ਪੈ ਗਿਆ, ਹੁਣ ਤੇਰੀ ਥੋੜੀ ਗਲਤੀ ਹੈ ਨਾ ਸਾਡੀ ਗਲਤੀ ਹੈ। ਇਹ ਤੇ ਆਪਣੇ ਘਰ ਵਾਲਿਆਂ ਕੋਲ ਪੁੱਛ ਕੀ ਦਿੱਕਤ ਆ ਗਈ ਸੀ ਪ੍ਰੋਸਿੰਗ ਚ।
ਆ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ, ਸਾਡੀ ਰੀਸ ਕਰਦੇ ਆ, ਠੀਕ ਆ, ਮੇਰੀ ਕਾਪੀ ਕਰਦੇ ਆ।
ਅੱਛਾ, ਇਹਨਾਂ ਚਵਲਾਂ ਦਾ, ਇਹ ਤੇ ਸਾਲੇ ਕੰਜਰ ਨੇ, ਇਹਨਾਂ ਦੀ ਵੀ ਬੁੰਡ ਤੇ ਲਾਨੇ ਕਾਲਾ ਤੇਲ, ਰੁਕ ਜਾ ਜਰਾ।
ए, गाड़ी स्टार्ट कर। चल, चप्पल छूट गया। हम फर्स्ट, हम फर्स्ट।
ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਨੂੰ ਵੀ ਨਹੀਂ ਕਹਿੰਦੀ। ਬਾਕੀ ਤੁਸੀਂ
ਜੇਕਰ ਮੁੰਡਿਆਂ ਤੇ ਕੁੜੀਆਂ ਨੂੰ ਨਹੀਂ ਆਖਣਾ ਤੇ ਫਿਰ ਕਿਹਨਾਂ ਨੂੰ ਕਹਿਣਾ ਹੈ? ਟੈਂਪੂਆਂ ਨੂੰ?
फिर मारने का आएगा तू?
ਮੁਹੱਬਤ ਹੁੰਦਾ ਹਨਾ, ਤੇ ਉਹੀ ਬੰਦਾ ਆਪਣਾ ਮਜ਼ਾਕ ਉਡਾਵੇ ਤੇ ਗੱਲ ਨਾ ਦਿਲ ਤੇ ਲੱਗਦੀ ਆ।
ਯਾਰ ਮਿੱਤਰੋ, ਤੁਸੀਂ ਵੀ ਸੋਚੋਗੇ ਇਹ ਕਿਹਨਾਂ ਦੇ ਬਾਰੇ ਗੱਲ ਕਰਦੀ ਹੈ। ਇਹ ਕਰਦੀ ਹੈ ਆਪਣੀ ਕਿਰਨਾ ਭਾਬੀ ਦੇ ਬਾਰੇ। ਤੇ ਯਾਰ ਕਿਰਨਾ ਭਾਬੀ ਹੋਰਾਂ ਨੇ ਇਸ ਦਾ ਉਡਾਤਾ ਮਜ਼ਾਕ ਆਪਣੀ ਵੀਡੀਓ ਦੇ ਵਿੱਚ, ਇਸ ਕਰਕੇ ਇਸ ਦੀ ਬੁੰਡ ਤੇ ਲੱਗ ਗਈਆਂ ਕਾਲੀਆਂ ਮਿਰਚਾਂ, ਇਸ ਕਰਕੇ ਇਹ ਰਿਪਲਾਈ ਦੇਣ ਲੱਗੀ ਹੈ।
ਫੇਮ ਲਾਣਾ ਨਾ ਤੁਸੀਂ ਆਪਦੀ ਆਪਦੀ ਹਿੰਮਤ ਨਾਲ ਲਾ ਲਓ, ਠੀਕ ਆ। ਮੇਰੇ ਤੋਂ ਫੇਮ ਭਾਲਦੇ ਨਾ, ਆਪਦਾ ਕਰਕੇ ਕੁਛ।
ਤੇਰੇ ਤੋਂ ਫੇਮ? ਤੇਰੇ ਤੋਂ ਤੇ ਆਪਣਾ ਫੇਸ ਪਾਊਡਰ ਨਹੀਂ ਗਾ, ਤੇਰੇ ਤੋਂ ਫੇਮ ਕੀ ਲੈਣਾ ਹੈ? ਤੇਰੀ ਤੇ ਆਪਾਂ ਲੈਣੀ ਹੈ ਇੰਸਟਾ ਆਈਡੀ।
मगर क्यों?
ਤੁਹਾਡੀ ਆਈਡੀ ਨੂੰ ਇੰਸਟਾਗ੍ਰਾਮ ਤੇ ਬਲੌਕ ਕਰਨਾ ਸੀ, ਇਸ ਕਰਕੇ।
ਜਿਹੜੇ ਰੋਸਟ ਆ ਗਏ, ਉਹਨਾਂ ਦਾ ਤਾਂ ਚੱਲ ਕੰਮ ਹੀ ਆ, ਠੀਕ ਆ, ਉਹਨਾਂ ਦੀ ਰੋਟੀ ਬਣਦੀ ਆ। ਬਾਕੀ ਤੁਹਾਡੀ ਤਾਂ
ਆਹੋ ਭੈਣ ਚੋਦੋ, ਤੁਹਾਡੇ ਘਰੋਂ ਆਟਾ ਲੈ ਕੇ ਜਾਂਦੇ ਆ ਨਾ ਅਸੀਂ।
ਰੋਟੀ ਬਣੀ ਹੋਈ ਆ, ਤੁਸੀਂ ਕਿਸੇ ਦੀ ਰੋਟੀ ਤੇ ਕਿਉਂ ਲੱਤ ਮਾਰਦੇ ਹੋ?
ਆਹ ਵੇਖੋ ਕੰਜਰਾਂ ਦੀ ਸੋਚ। ਉਹ ਅਸੀਂ ਰੋਟੀ ਤੇ ਲੱਤ ਨਹੀਂ ਮਾਰਦੇ ਮੈਡਮ, ਅਸੀਂ ਤੇਰੇ ਵਰਗੀ ਦੇ ਬੁੰਡ ਦੇ ਉੱਤੇ ਲੱਤ ਮਾਰਨੇ ਆ।
ਵੀਡੀਓ ਨਾ ਬਣਾਓ ਕੇ ਨਾ, ਤੇ ਪਰ ਗੱਲ ਦਾ ਦੁੱਖ ਤਾਂ ਲੱਗਦਾ ਹੀ ਆ ਨਾ ਵੀ ਤੁਸੀਂ
ਤੁਸੀਂ ਹੋ ਚੁੱਕੇ ਹੋ ਹੁਣ ਕੰਜਰ, ਇਸ ਕਰਕੇ ਤੁਸੀਂ ਆਪਣੀ ਗੰਦੀ ਜਿਹੀ ਸ਼ਕਲ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਆਣਾ ਪਏਗਾ, ਤੇ ਕਿਉਂਕਿ ਹੁਣ ਤੁਸੀਂ ਕੰਜਰਪੰਤੀ ਦੇ ਵਿੱਚ ਟੌਪ ਕਲਾਸ ਕਰ ਲਿਆ। ਮੁੱਠੀ ਮਾਰ, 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 ਮੁੱਠੀ ਮਾਰ। ਓਹੋ, ਮੈਂ ਤੇ ਭੁੱਲ ਹੀ ਗਿਆ ਸੀ, ਹਲੇ ਤੇ ਕਿਰਨ ਭਾਬੀ ਜੀ ਰਹਿ ਗਏ ਨੇ। ਉਹਨਾਂ ਦੇ ਵੀ ਕਾਲੀ ਕਾਲੀ ਬੁੰਡ ਤੇ ਦਰਸ਼ਨ ਕਰਾਣੇ ਆ ਤੁਹਾਨੂੰ ਵੀ। ਆਓ ਰਲ ਮਿਲ ਕੇ ਉਹਨਾਂ ਦੀ ਬੁੰਡ ਤੇ ਛਿੱਤਰ ਮਾਰੀਏ। ਤੇ ਨਾਲੇ ਯਾਰ ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਲੱਗੀ ਹਾਲੇ ਤੱਕ।
Wow, nice.
ਨਹੀਂ ਬੋਲਣਾ ਨਾ ਆਪਾਂ ਕਿਸੇ ਨੂੰ ਰਿਪਲਾਈ ਦੇਣ ਦਾ ਮੇਰਾ ਸੀਗਾ ਇਰਾਦਾ ਸੀਗਾ ਵੀ ਆਪਾਂ ਕਿਸੇ ਨੂੰ ਬੋਲ ਲਈਏ।
ਜਾਓ ਯਾਰ ਕੰਜਰੋ, ਇੱਥੇ ਤਮਾਸ਼ਾ ਨਾ ਲਾਓ, ਜਾ ਕੇ ਕਿਤੇ ਹੋਰ ਬੁੰਡ ਮਰਾਓ।
ਮਾੜਾ ਚੰਗਾ ਹਨਾ। ਦੇਖੋ, ਉਹਦੀ ਆਵਾਜ਼ ਦੀ ਦੁਨੀਆ ਹੀ ਬਣਾਈ ਜਾਂਦੀ ਹੈ ਰੀਲਾਂ ਉਹਦੀ ਆਵਾਜ਼ ਤੇ ਉਹ ਉਹਨਾਂ
ਉਹ ਤੁਸੀਂ ਕੰਜਰੋ ਉਸ ਦੇ ਦੋਸਤ ਸੋ, ਇਸ ਕਰਕੇ ਦੋਸਤ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ। ਯਾਰ ਤੁਸੀਂ ਇਦਾਂ ਦਾ ਹਰਕਤ ਕਰੋਗੇ ਤੇ ਤੁਹਾਡੀ ਕਿਹੜਾ ਕੋਈ ਬੁੰਡ ਮਾਰੇਗਾ? ਤੁਹਾਨੂੰ ਤੇ ਹਮੇਸ਼ਾ ਘਰੋਂ ਭਜਾ ਦਿੱਤਾ ਜਾਏਗਾ, ਜਿਵੇਂ ਬਾਵਲੀ ਕੁੱਤੀ ਵਾਂਗੂ।
ਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਉਹ ਕੱਲੇ ਮੇਰੇ ਫੈਨ ਨਹੀਂ ਸੀਗੇ, ਉਹਨਾਂ ਨੇ ਆ ਕੇ ਸਾਰਿਆਂ ਤੋਂ ਪਹਿਲਾਂ ਹੀ ਕਿਹਾ ਸੀਗਾ।
ਮੈਂ ਉਹਨਾਂ ਭੈਣ ਚੋਦਾ ਫੈਨ ਨੂੰ ਕਹਿਣਾ ਚਾਹੁੰਦਾ, ਇਹੀ ਭੈਣ ਦੇ ਲੋੜੇ ਚਵਲ ਫੈਨ ਮਿਲੇ ਨੇ ਤੁਹਾਨੂੰ। ਕੰਜਰੋ, ਕਿਸੇ ਚੱਜ ਦੇ ਬੰਦੇ ਨੂੰ ਫੈਨ ਬਣਾਓ। ਖੋਤੀ ਦੇ ਬੱਚਿਓ, ਜਾ ਕੇ ਮੁੱਠਾ ਮਾਰੋ ਕੋਨੇ ਦੇ ਵਿੱਚ ਖਲੋ ਕੇ।
ਅਸੀਂ ਉਹਨੂੰ ਵੀ ਮਿਲਣਾ ਭੈਣ ਨੂੰ, ਵੀ ਸਾਨੂੰ ਉਹਦੀਆਂ ਵੀਡੀਓ ਵਧੀਆ ਲੱਗਦੀਆਂ, ਪਰ ਇਹਨਾਂ ਨੇ
ਆਹੋ, ਬੜੀਆਂ ਹੀ ਚੰਗੀਆਂ ਚੀਜ਼ਾਂ ਸਿਖਾਉਂਦੇ ਹੋ। ਹੈਲੋ ਗਾਇਸ, ਅੱਜ ਨਾ ਮੇਰੀ ਦੀਦੀ ਹੈ, ਇਸ ਕਰਕੇ ਅਸੀਂ ਬਣਾਵਾਂਗੇ ਅੱਜ ਮੈਗੀ। ਮੈਗੀ ਤੇ ਭੈਣ ਚੋ ਕਿਸੇ ਨੇ ਪੰਜਾਬ ਦੇ ਵਿੱਚ ਵੇਖੀ ਨਹੀਂ ਗੀ ਮੈਨੂੰ ਲੱਗਦਾ ਹੈ।
ਤਾਂ ਬਹੁਤ ਕੁਝ ਬੋਲਤਾ ਜੀ। ਨਾ ਤਾਂ ਆਪਾਂ ਇੱਕ ਥਾਲੀ 'ਚ ਖਾਧਾ ਜੀ, ਠੀਕ ਹੈ, ਦੋ ਵਾਰੀ ਆਪਾਂ
ਉਹ ਲੱਗਦਾ Sonu Kaur ਦੇ ਘਰੇ ਪਲੇਟਾਂ ਘੱਟ ਹੋ ਗਈਆਂ ਹੋਣੀਆਂ ਨੇ, ਇਸ ਕਰਕੇ ਤੁਸੀਂ ਇੱਕ ਥਾਲੀ ਦੇ ਵਿੱਚ ਖਾਧਾ। ਚਲੋ ਖਾਧਾ ਤੇ ਠੀਕ ਗੱਲ ਹੈ ਯਾਰ, ਵੱਧ ਹੈ।
ਸਾਡੇ ਘਰੇ ਉਹ ਆਈ ਆ, ਦੋ ਵਾਰੀ ਆਪਾਂ ਗਏ ਉਹਨਾਂ ਦੇ ਘਰੇ। ਜਿਹੋ ਜਿਹਾ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਆਤਾ, ਉਹੋ ਜਿਹਾ ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆਤਾ ਜੀ।
ਭੈਣ ਚੋਦ ਚੌਲ ਮਿਲ ਕੇ ਦੋਵੇਂ ਜਣੇ ਇੱਕ ਦੂਜੇ ਨੂੰ ਰਿਪਲਾਈ ਤੇ ਇਦਾਂ ਦੇਣ ਲੱਗੇ ਨੇ ਜਿਵੇਂ ਭੈਣ ਦੀ ਲੋੜੀ ਕੋਈ ਸੋਨੇ ਦੀ ਚੀਜ਼ ਦੇ ਦਿੱਤੀ ਹੋਏ ਇੱਕ ਦੂਜੇ ਨੂੰ। ਉਹ ਭੈਣ ਚੋਦੋ, ਟੈਲੈਂਟ ਖਤਮ ਹੋ ਗਿਆ, ਆਪਣਾ ਟੈਲੈਂਟ ਵਧੀਆ ਜਿਹਾ ਬਣਾਓ, ਕਿਤੇ ਜਾ ਕੇ ਹੋਰ ਬੁੰਡ ਮਰਾਓ।
ਠੀਕ ਹੈ, ਜਦੋਂ ਬਾਈ ਮੇਰੇ ਕੋਲ ਤਾਂ ਸਿੱਧੀ ਗੱਲ ਹੈ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਹੀ ਗਏ, ਉਹਦੇ ਵਿੱਚ ਲੋਕ ਆਪਾਂ ਨੂੰ ਮਾੜਾ ਵੀ ਕਹਿਣਗੇ ਬਈ, ਚੰਗਾ ਵੀ ਕਹਿਣਗੇ।
ਮਾੜਾ ਚੰਗਾ ਤੇ ਬੋਲਣਾ ਹੀ ਪੈਂਦਾ ਹੈ, ਕਿਉਂਕਿ ਭੈਣ ਚੋ ਤੁਸੀਂ ਗੋਲਡ ਮੈਡਲ ਜੋ ਲੈ ਕੇ ਆਏ ਹੋ ਪੰਜਾਬ ਦੇ ਵਾਸਤੇ। ਉਹ ਭੈਣ ਚੋਦੋ ਕੰਜਰੋ, ਕੋ ਚੱਜ ਦੇ ਬੰਦੇ ਨੂੰ ਫੋਲੋ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਤੁਸੀਂ ਯਾਰ ਸਾਡੇ ਵਰਗੇ ਨੂੰ ਸਪੋਰਟ ਨਹੀਂ ਕਰਦੇ, ਜਿਹੜਾ ਇਹਨਾਂ ਦੀ ਅਕਸਰ ਹੀ ਬੁੰਡ ਮਾਰ ਕੇ ਰੱਖਦੇ। ਇਸ ਕਰਕੇ ਯਾਰ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਵੀਡੀਓ 'ਚ ਇੰਨਾ ਹੀ।